ਕਈ ਲੋਕ ਪ੍ਰਭੂ ਭੋਜ ਲੈ ਰਹੇ ਨੇ ਪਰ ਬੇਅਦਬੀ ਦੇ ਨਾਲ। ਬੇਅਦਬੀ ਮਤਲਬ ਲਾਈਫ ਉਹਨਾਂ ਦੀ ਪਾਪ ਨਾਲ ਭਰੀ ਹੋਈ ਆ ਔਰ ਲਾਈਨ ਦੇ ਵਿੱਚ ਫੇਰ ਵੀ ਪ੍ਰਭੂ ਨੇ ਮੈਨੂੰ ਬੋਲਿਆ ਲੱਗੇ ਹੋਏ ਨੇ। ਤੇ ਮੈਂ ਦੇਖਿਆ ਜਿਹੜਾ ਉਹ ਪ੍ਰਭੂ ਭੋਜ ਲੈ ਰਹੇ ਆ ਨਾ, ਉਹ ਇਹ ਨਾ ਸਮਝਣਾ ਕਿ ਅਹ, ਜਿਹੜੇ ਪਾਪ ਦੇ ਵਿੱਚ ਲੈ ਰਹੇ ਨੇ ਉਹਨਾਂ ਨਾਲ ਗੱਲ ਕਰ ਰਹੀ, ਕਿਉਂਕਿ ਪ੍ਰਭੂ ਨੇ ਮੈਨੂੰ ਉਹਨਾਂ ਬਾਰੇ ਦਿਖਾਇਆ। ਮੈਂ ਕਈ ਪਰਸਨਸ ਨੂੰ ਦੇਖਿਆ ਜਿਨ੍ਹਾਂ ਨੇ ਜਿਹੜੀਆਂ ਰੋਟੀਆਂ ਨੇ ਉਹ ਇੱਕ ਟੱਬ ਦੇ ਵਿੱਚ ਭਰੀਆਂ ਹੋਈਆਂ। ਜਿਹੜਾ ਮੈਂ ਦਰ- ਜਿਹੜਾ ਮੈਂ ਡ੍ਰੀਮ ਦੇਖਿਆ, ਉਹਨਾਂ ਨੇ ਉਹ ਰੋਟੀਆਂ ਟੱਬ ਦੇ ਵਿੱਚ ਭਰੀਆਂ ਆ ਔਰ ਸਿਰ ਦੇ ਉੱਤੇ ਚੁੱਕੀਆਂ ਆ ਔਰ ਲਾਈਨ 'ਚ ਲੱਗੇ ਨੇ ਔਰ ਸੁੱਟਣ ਦੇ ਲਈ ਜਾ ਰਹੇ ਨੇ। ਔਰ ਮੈਂ ਉਹਨੂੰ ਖਿਲਾਰ ਕੇ ਪੁੱਛ ਰਹੀ ਆ, ਕਿੱਥੇ ਇਹਨੂੰ ਸੁੱਟਣ ਦੇ ਲਈ ਜਾ ਰਹੇ ਹੋ? ਔਰ ਉਹਨੇ ਮੈਨੂੰ ਆਪਣੇ ਮੂੰਹੋਂ ਕਿਹਾ, ਇਹ ਖਰਾਬ ਹੋ ਗਈਆਂ ਔਰ ਇਹਨਾਂ ਨੂੰ ਮੈਂ ਸੁੱਟਣ ਲਈ ਜਾ ਰਿਹਾ ਹਾਂ ਇਹ ਚੱਲੀ ਹਾਂ। ਔਰ ਮੈਂ ਹੈਰਾਨ ਹੋ ਗਈ ਔਰ ਮੈਂ ਦੇਖਿਆ ਜਿੰਨੀਆਂ ਵੀ ਉਹ ਪ੍ਰਭੂ ਭੋਜ ਦੀਆਂ ਰੋਟੀਆਂ ਸੀ, ਉਹਨੇ ਸਿਰ ਦੇ ਉੱਤੇ ਚੁੱਕੀਆਂ ਹੋਈਆਂ ਔਰ ਉਹਦੇ ਵਿੱਚ ਪਾਣੀ ਸੀ ਔਰ ਉੱਤੇ ਤੈਰ ਰਹੀਆਂ ਸੀ, ਉਹ ਖਰਾਬ ਹੋ ਚੁੱਕੀਆਂ ਸੀ ਔਰ ਉਹ ਸੁੱਟਣ ਜਾ ਰਹੇ ਸੀ। ਔਰ ਜਦੋਂ ਮੈਂ ਉੱਠੀ, ਜਾਗੀ, ਪ੍ਰਭੂ ਨੂੰ ਮੈਂ ਪੁੱਛਿਆ, ਪ੍ਰਭੂ, ਇਹਦਾ ਮਤਲਬ ਕੀ ਹੈ, ਮੈਨੂੰ ਦੱਸੋ। ਪ੍ਰਭੂ ਨੇ ਮੈਨੂੰ ਬੋਲਿਆ ਕਿ ਦੁਬਾਰਾ ਦੁਬਾਰਾ ਪਾਪ ਕਰਕੇ ਵੀ ਪ੍ਰਭੂ ਭੋਜ ਲੈ ਰਹੇ ਨੇ, ਇਹਦਾ ਮਤਲਬ ਉਹਨਾਂ ਦੀ ਲਾਈਫ ਦੇ ਵਿੱਚ ਜਿਹੜਾ ਪ੍ਰਭੂ ਭੋਜ ਆ ਉਹ ਕੋਈ ਮਾਇਨੇ ਨਹੀਂ ਰੱਖ ਰਿਹਾ। ਉਹਨਾਂ ਨੂੰ ਕੋਈ ਚਿੱਤ ਚੇਤਾ ਨਹੀਂ ਪ੍ਰਭੂ ਨੇ ਉਹਨਾਂ ਦੇ ਲਈ ਬਲੀਦਾਨ ਦਿੱਤਾ ਆ। ਸਿਰਫ ਇੱਕ ਰੀਤ ਨੂੰ ਪੂਰਾ ਕਰ ਰਹੇ ਨੇ, ਰੀਤੀ ਰਿਵਾਜ, ਜਿਵੇਂ ਉਹਨਾਂ ਨੇ ਚਰਚ ਆਣਾ ਹੈ, ਅੱਗੇ ਆ ਕੇ ਪ੍ਰਾਰਥਨਾ ਕਰਾਣੀ ਹੈ, ਲਾਈਨ 'ਚ ਲੱਗਣਾ ਹੈ। ਸਿਰਫ ਉਹਨਾਂ ਨੂੰ ਇਹ ਹੈ ਵੀ ਅਸੀਂ ਲਾਈਨ 'ਚ ਲੱਗ ਕੇ ਪ੍ਰਸ਼ਾਦ ਖਾਣਾ ਹੈ, ਪਰ ਰੀਅਲ ਜਿਹੜੀ ਉਹਦੀ ਡੈਪਥ ਜਾਂ ਮੀਨਿੰਗ ਆ ਉਹ ਉਹਨੂੰ ਨਹੀਂ ਜਾਣ ਰਹੇ। ਔਰ ਪ੍ਰਭੂ ਨੇ ਮੈਨੂੰ ਬੋਲਿਆ ਉਹਨਾਂ ਨੂੰ ਦੱਸਣਾ ਆ ਕਿ ਤੁਸੀਂ ਵੇਸਟ ਕਰ ਰਹੇ ਹੋ, ਕੋਈ ਵੀ ਫਲ ਨਹੀਂ ਮਿਲ ਰਿਹਾ ਤੁਹਾਨੂੰ। ਆਮੀਨ।